ਆ, ਜੇ ਬਦਲਿਆ ਜਾ ਸਕਦਾ ਏ, ਜੇ ਬਦਲਿਆ ਜਾ ਸਕਦਾ ਏ, ਬਦਲ ਲਵੋ। ਜੇ ਨਹੀਂ ਬਦਲਿਆ ਜਾ ਸਕਦਾ, ਸਵੀਕਾਰ ਕਰ ਲਓ। ਜੇ ਸਵੀਕਾਰ ਨਹੀਂ ਕਰ ਸਕਦੇ ਨਾ, ਦੂਰ ਹੋ ਜਾਓ ਉਹਦੇ ਤੋਂ। ਹਾਂ, ਜੇ ਨਹੀਂ ਸਵੀਕਾਰ ਕਰ ਸਕਦੇ, ਨਹੀਂ ਬਦਲ ਸਕਦੇ, ਤੇ ਉਹਦੇ ਤੋਂ ਦੂਰ ਹੋ ਜਾਓ। ਪਰ ਖੁਸ਼ ਰਵੋ, ਖੁਸ਼ ਰਵੋ, ਕਿਉਂਕਿ ਖੁਸ਼ੀ ਬਹੁਤ ਜ਼ਰੂਰੀ ਹੈ। ਖੁਸ਼ੀ ਬਹੁਤ ਜ਼ਰੂਰੀ ਹੈ। ਜੇ ਤੁਸੀਂ ਅੰਦਰ ਹੀ ਅੰਦਰ, ਅੰਦਰ ਹੀ ਅੰਦਰ ਦੁਖੀ ਹੋ ਹੋ ਕੇ, ਦੁਖੀ ਹੋ ਹੋ ਕੇ, ਸਹਿਣ ਕਰ ਕਰਕੇ, ਸਹਿਣ ਕਰ ਕਰਕੇ ਆਪਣੇ ਅੰਦਰ ਬਿਮਾਰੀ ਪੈਦਾ ਕਰ ਲੋਗੇ, ਆਪਣੇ ਅੰਦਰ ਬਿਮਾਰੀ ਪੈਦਾ ਕਰ ਲੋਗੇ, ਫਿਰ ਤੁਹਾਨੂੰ ਕੁਛ ਨਹੀਂ ਮਿਲੇਗਾ। ਬਿਮਾਰੀ ਤੁਹਾਨੂੰ ਫਿਰ ਅੰਦਰੋਂ ਅੰਦਰ ਹੀ, ਅੰਦਰੋਂ ਅੰਦਰ ਹੀ ਖਾਲੀ ਕਰ ਦੇਗੀ। ਇਸੇ ਕਰਕੇ ਖੁਸ਼ ਰਵੋ। ਜਿਹੜਾ ਸਵੀਕਾਰ ਕਰ ਸਕਦੇ, ਉਹਨੂੰ ਸਵੀਕਾਰ ਕਰ ਲਓ। ਜੇ ਨਹੀਂ ਕਰ ਸਕਦੇ ਤੇ ਦੂਰ ਹੋ ਜਾਓ, ਪਰ ਖੁਸ਼ ਰਵੋ ਆਪਣੀ ਜ਼ਿੰਦਗੀ ਵਿੱਚ, ਆਪਣੇ ਪਰਿਵਾਰ ਵਿੱਚ, ਆਪਣੇ ਬੱਚਿਆਂ ਵਿੱਚ, ਆਪਣੇ ਜੀਵਨ ਸਾਥੀ ਨਾਲ ਖੁਸ਼ ਰਵੋ। ਕਿਉਂਕਿ ਜ਼ਿੰਦਗੀ ਹੈ ਨਾ, ਕਹਿੰਦੇ ਆ, ਕਿਸੇ ਨੇ ਕਿਹਾ ਸੀ, ਜ਼ਿੰਦਗੀ ਤੇ ਜਿਉਣੀ ਪੈਂਦੀ ਹੀ ਏ, ਚਾਹੇ ਰੋ ਕੇ ਜੀ, ਚਾਹੇ ਹੱਸ ਕੇ ਜੀ। ਇਹਦੇ ਨਾਲੋਂ ਚੰਗਾ ਵੇ ਹੱਸ ਕੇ ਜੀ, ਕਿਉਂਕਿ ਜੀਣੀ ਤੇ ਹੈ ਹੀ ਹੈ ਨਾ, ਤੇ ਹੱਸ ਕੇ ਜੀ।